ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ ਛੇਤੀ ਤਿਆਰ ਹੋਣ ਵਾਲਾ poha. ਇਹ ਕਿਡਨੀ ਨੂੰ ਕਿਉਰ ਕਰਦਾ ਵਾ ਤੇ ਹੈਲਦੀ ਵੀ ਹੁੰਦਾ ਵਾ ਤੇ ਬਣ ਵੀ ਪੰਜ ਮਿੰਟ ਦੇ ਵਿੱਚ ਜਾਂਦਾ ਹੈ। ਚਲੋ ਸ਼ੁਰੂ ਕਰਦੇ ਹਾਂ ਆਪਾਂ। ਗੈਸ ਨੂੰ ਔਨ ਕਰ ਲਾਂਗੇ, ਥੋੜਾ ਜਿਹਾ ਪਾਵਾਂਗੇ ਤੇਲ। ਮੈਂ ਸਬਜ਼ੀਆਂ ਕੱਟ ਕੇ ਰੱਖੀਆਂ ਹੋਈਆਂ ਨੇ ਇਹਦੇ ਵਿੱਚ ਪਾਉਣ ਵਾਸਤੇ। ਸ਼ਿਮਲਾ ਮਿਰਚ, ਪਿਆਜ਼ ਨੇ, ਧਨੀਆ ਵਾ ਗਾਰਨਿਸ਼ ਲਈ, ਟਮਾਟਰ ਆ, ਹਰੀਆਂ ਮਿਰਚਾਂ ਇੱਕ ਤੋਂ ਦੋ ਕੱਟੀਆਂ ਹੋਈਆਂ। ਥੋੜਾ ਜਿਹਾ ਜਿਹੜਾ ਤੇਲ ਆ ਉਹ ਆਪਣਾ ਪੀਨਟ ਕੱਢ ਕੇ ਰੱਖੇ ਹੋਏ, ਆਪਾਂ ਇਹਨਾਂ ਨੂੰ ਰੋਸਟ ਕਰ ਲਾਂਗੇ। ਤੇਲ ਆ ਜਿਹੜਾ ਆਪਣਾ ਗਰਮ ਹੋ ਗਿਆ ਵਾ। ਇਹਦੇ ਵਿੱਚ ਤੁਸੀਂ ਹੋਰ ਮਸਾਲੇ ਵੀ ਐਡ ਕਰ ਸਕਦੇ ਹੋ, ਰਾਈ ਵੀ ਪਾ ਸਕਦੇ ਹੋ, ਸਰ੍ਹੋਂ ਵੀ ਪਾ ਸਕਦੇ ਹੋ ਤੇ ਹੋਰ ਗਰਮ ਮਸਾਲਾ ਵਗੈਰਾ ਵੀ ਪਾ ਸਕਦੇ ਹੋ ਜੇ ਤੁਸੀਂ ਮਸਾਲੇ ਵਾਲਾ poha ਬਣਾਉਣਾ। ਜਿਹੜੇ ਪੀਨਟ ਨੇ ਰੋਸਟ ਹੋ ਗਏ, ਆਪਾਂ ਇਹਨਾਂ ਨੂੰ ਬਾਹਰ ਕੱਢ ਲਾਂਗੇ। ਪੀਨਟ ਆ ਜਿਹੜੇ ਆਪਣੇ ਰੋਸਟ ਹੋ ਗਏ ਸੀ, ਆਪਾਂ ਇਹਨੂੰ ਕੱਢ ਲਿਆ ਵਾ। ਹੁਣ ਆਪਾਂ ਇਹ 'ਚ ਪਾਵਾਂਗੇ ਪਿਆਜ਼। ਜੀਰਾ ਤੁਸੀਂ ਪਾਉਣਾ ਤਾਂ ਪਾ ਵੀ ਸਕਦੇ ਹੋ, ਸਕਿੱਪ ਵੀ ਕਰ ਸਕਦੇ ਹੋ। ਆਪਾਂ ਪਾਇਆ ਛੋਟਾ ਅੱਧਾ ਚਮਚ ਜੀਰੇ ਦਾ। ਪਿਆਜ਼ ਆ ਜਿਹੜੇ ਆਪਣੇ ਹਲਕੇ ਜਿਹੇ ਬਰਾਊਨ ਹੋ ਗਏ, ਹੁਣ ਆਪਾਂ ਇਹਦੇ 'ਚ ਪਾਵਾਂਗੇ ਚੌਪ ਕੀਤੀ ਹੋਈਆਂ ਸਬਜ਼ੀਆਂ, ਟਮਾਟਰ। ਹਰੀ ਮਿਰਚ। ਹੁਣ ਆਪਾਂ ਇਹਦੇ 'ਚ ਪਾਵਾਂਗੇ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਤੇ ਆਪਾਂ ਇਹਨੂੰ ਹਿਲਾ ਕੇ ਅੱਸੀ ਪਰਸੈਂਟ ਤੱਕ ਜਿਹੜਾ ਆਪਾਂ ਇਹਨੂੰ ਸਬਜ਼ੀਆਂ ਨੂੰ ਕੁੱਕ ਕਰ ਲੈਣਾ ਵਾ।
ਸਬਜ਼ੀਆਂ ਜਿਹੜੀਆਂ ਆਪਣੀਆਂ ਕੁੱਕ ਹੋ ਗਈਆਂ ਨੇ। ਹੁਣ ਆਪਾਂ ਇਹਦੇ 'ਚ ਪਾਵਾਂਗੇ ਲੂਣ ਸਵਾਦ ਅਨੁਸਾਰ ਤੇ ਹਲਕੀ ਜਿਹੀ ਹਲਦੀ, ਤੇ ਇਹ 'ਚ ਆਪਾਂ poha ਪਾ ਕੇ ਇਹਨੂੰ ਚੰਗੀ ਤਰ੍ਹਾਂ ਨਾਲ ਹਿਲਾ ਲੈਣਾ ਵਾ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਾਂਗੇ ਤਾਂ ਜਿਹੜਾ ਆਪਣਾ ਲੂਣ ਤੇ ਹਲਦੀ ਆ ਉਹਦੇ 'ਚ ਮਿਕਸ ਹੋ ਜਾਵੇ। ਗੈਸ ਦੀ ਫਲੇਮ ਨੂੰ ਥੋੜ੍ਹਾ ਜਿਹਾ ਘੱਟ ਕਰ ਲਾਂਗੇ ਰਲਾਉਣ ਲੱਗੇ। ਲਓ ਜੀ, ਆਪਾਂ ਚੰਗੀ ਤਰ੍ਹਾਂ ਨਾਲ ਜਿਹੜਾ ਪੋਹੇ ਤੇ ਵੈਜੀਟੇਬਲ ਨੂੰ ਮਿਲਾ ਲਿਆ ਵਾ ਤੇ ਆਪਣਾ ਜਿਹੜਾ poha ਵਾ ਉਹ ਬਣ ਕੇ ਤਿਆਰ ਹੋ ਗਿਆ। ਬਣਾਉਣ ਲੱਗੇ ਜਿਹੜੀ ਗੈਸ ਦੀ ਫਲੇਮ ਆ ਲੋ ਰੱਖਣੀ ਆ, ਤਾਂ ਫਿਰ ਜਿਹੜਾ poha ਭਾਂਡੇ ਨਾਲ ਚਿਪਕ ਜਾਂਦਾ ਵਾ। ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਹਰਾ ਧਨੀਆ, ਜਿਹੜੇ ਆਪਾਂ ਰੋਸਟ ਕੀਤੇ ਸੀਗੇ ਪੀਨਟ, ਉਹ। ਜਿਹੜਾ ਆਪਣਾ poha ਵਾ ਉਹ ਬਣ ਕੇ ਬਿਲਕੁਲ ਤਿਆਰ ਆ। ਇਹ ਪੰਜ ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ ਵਾ। ਤੁਸੀਂ ਇਹਦੇ ਵਿੱਚ ਹੋਰ ਵੈਜੀਟੇਬਲ ਵੀ ਐਡ ਕਰ ਸਕਦੇ ਹੋ ਜਿਹੜੀਆਂ ਤੁਸੀਂ ਖਾਣੀਆਂ ਪਸੰਦ ਕਰਦੇ ਹੋ। ਇੱਦਾਂ ਦੀ ਹੋਰ ਆਸਾਨ ਰੈਸਪੀਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। Thanks.